ਸ਼ਿੰਗਾਰ ਕਰਨੇ, ਨੱਕ ਪੜਵਾ ਲੈਂਦੀਆਂ, ਕਈ ਕੰਨ ਪੜਵਾ ਲੈਂਦੀਆਂ ਹਨ, ਇਸ ਪ੍ਰਕਾਰ ਦੇ ਸ਼ਿੰਗਾਰ ਕਰਦੀਆਂ ਹਨ। ਇਹਨਾਂ ਸ਼ਿੰਗਾਰ ਥਾਂ ਨੱਕ ਕੰਨ ਪਾੜਨ ਦੇ ਥਾਂ ਸਾਧ ਸੰਗਤ ਜੀ ਜਿਹੜਾ ਭੈ ਧਾਰਨਾ, ਇਹ ਸਹੀ ਜਿਹੀ ਇਹ ਸ਼ਿੰਗਾਰ ਹੈ। ਰਾਜਾ ਜੋ ਸਾਧ ਸੰਗਤ ਜੀ ਦਸ਼ ਪਰਜਾਪਤ ਸੀ, ਇਸ ਨੇ ਇੱਕ ਲੜਕੀ ਦਾ ਦਾਨ ਕੀਤਾ ਸੀ ਸਾਬਤ ਸੂਰਤ ਦਾ, ਇਹਨੂੰ ਦਸ਼ ਪਰਜਾਪਤ ਦੀ ਪਦਵੀ ਦੀ ਪ੍ਰਾਪਤੀ ਹੋਈ। ਦਸ਼ ਪਰਜਾਪਤ ਜਦੋਂ ਇਹ ਬਣ ਗਿਆ, ਫਿਰ ਇਹਦੇ ਅੰਦਰ ਸੰਕਲਪ ਹੋਇਆ ਵੀ ਮਹਾਰਾਜ ਮੇਰੇ ਦਸ ਹਜ਼ਾਰ ਕੰਨਿਆ ਹੋਣ, ਮੈਂ ਲੜਕੀਆਂ ਦਾ ਦਾਨ ਕਰਾਂ। ਇਸ ਪ੍ਰਕਾਰ ਜਦੋਂ ਇਹ ਦਸ ਹਜ਼ਾਰ ਲੜਕੀਆਂ ਹੋ ਗਈਆਂ, ਬ੍ਰਹਮਾ ਦੇ ਅੰਦਰ ਚਿੰਤਾ ਪੈ ਗਈ, ਮੇਰੀ ਪਦਵੀ ਨਾ ਕਿਤੇ ਖੋਹ ਲਵੇ। ਉਸ ਵੇਲੇ ਨਾਰਦ ਮੁਨੀ ਨੂੰ ਭੇਜਿਆ, ਕਹਿੰਦੇ ਜਾ ਇਹ ਲੜਕੀਆਂ ਦਾ ਦਾਨ, ਜੇ ਅਣਵਿੱਧ ਲੜਕੀਆਂ ਦਾ ਦਾਨ ਕਰਤਾ, ਨੱਕ ਕੰਨ ਨਾ ਵਿੰਨ੍ਹਿਆ ਤੇ ਅੱਗੇ ਪਰਜਾਪਤ ਬਣ ਗਿਆ, ਹੁਣ ਬ੍ਰਹਮਾ ਪਦਵੀ ਨੂੰ ਨਾ ਕਿਤੇ ਪਾ ਲੈ ਇਹ ਦਾਨ ਦੇ ਕਰਕੇ। ਤੂੰ ਐਂ ਕਰ, ਉਹ ਕਰ ਵੀ ਸਾਬਤ ਸੂਰਤ ਇਹਨਾਂ ਦੀ ਵਿਗਾੜ ਦੇ। ਨਾਰਦ ਮੁਨੀ ਕਹਿਣ ਲੱਗਾ, ਹੇ ਰਾਜਾ, ਤੂੰ ਦਾਨ ਤਾਂ ਲੜਕੀਆਂ ਦਾ ਕਰਨ ਲੱਗਾ ਹੈ, ਪਰ ਨਾਲ ਸੋਨੇ ਦੇ ਗਹਿਣੇ ਕੰਨਾਂ 'ਚ ਪਾ ਦੇ, ਨੱਕ 'ਚ ਪਾ ਦੇ, ਹੱਥਾਂ 'ਚ ਪਾ ਦੇ, ਪੈਰਾਂ 'ਚ ਪਾ ਦੇ, ਸਿਰ 'ਤੇ ਪਾ ਦੇ, ਇਉਂ ਦਾਨ ਕਰ। ਉਹ ਸਾਧ ਸੰਗਤ ਜੀ ਰਾਜੇ ਨੇ ਆਖੇ ਲੱਗ ਕੇ ਨਾਰਦ ਮੁਨੀ ਦੇ ਉਹ ਦਸ ਹਜ਼ਾਰ ਤੇ ਗ੍ਰਹਿ ਭਈ ਕੰਨਿਆ ਕਲਗੀਧਰ ਲਿਖਿਆ, ਜੇ ਸਮਾਨ ਕਹੇ ਲਗੇ ਨਾ ਅੰਨਿਆ ਤੇ ਸਭ ਵਿਆਹ ਨਰੇਸਨ ਦਈ। ਉਹ ਸਾਰੇ ਰਾਜਿਆਂ ਨੂੰ ਵਿਆਹਤੀਆਂ, ਪਰ ਉਹ ਦਸ਼ ਪਰਜਾ ਪਰ ਜਿਹੜਾ ਸੀ ਉਹ ਪਹਿਲਾ ਦਾਨ ਕਰਕੇ ਓਡੀ ਪਦਵੀ 'ਚ ਰਿਹਾ, ਉਦੋਂ ਉੱਚਾ ਨਾ ਹੋ ਸਕਿਆ, ਉਹਦੇ ਪੁੰਨ ਸਾਰੇ ਨਾਸ ਹੋ ਗਏ। ਸਾਧ ਸੰਗਤ ਜੀ ਇਹ ਸਾਬਤ ਸੂਰਤ ਨੂੰ ਵਿਗਾੜਨੇ ਕਰਕੇ ਇਹ ਦਸ਼ ਪਰਜਾਪਤ ਚਾਹੁੰਦਾ ਸੀ ਕਿ ਮੈਂ ਬ੍ਰਹਮਾ ਦੀ ਪਦਵੀ ਪਾ ਲਾਂ, ਉਹ ਹੋ ਨਾ ਸਕਿਆ। ਨਾਰਦ ਨੇ ਛਲ ਕਰਕੇ ਉਹਦੀਆਂ ਨਾਸਾਂ ਤੇ ਕੰਨ ਤੇ ਨੱਕ ਇਹ ਬਣਾ ਤੇ ਸਾਬਤ ਸੂਰਤ ਵਿਗਾੜਤੀ। ਐਡਾ ਪਾਪ ਦਸ਼ ਪਰਜਾਪਤ ਨੂੰ ਲੱਗਾ ਸੀ। ਹੁਣ ਕੁੜੀਆਂ ਤੇ ਜਿਹੜੀਆਂ ਬੀਬੀਆਂ ਨੱਕ ਕੰਨ ਵਿੰਨ੍ਹਦੀਆਂ ਹਨ, ਉਹਨਾਂ ਨੂੰ ਇਸੇ ਪ੍ਰਕਾਰ ਹੀ ਹਨ ਦੁਨੀਆ ਦੇ ਲੋਕ ਜਿਹੜੇ ਹਨ ਕੰਗਾਲ ਹੋਏ ਫਿਰਦੇ ਹਨਗੇ, ਨੱਕਾਂ ਨੂੰ ਕੰਨਾਂ 'ਚ ਗਹਿਣਿਆਂ ਦੇ ਨਾਲ। ਤੇ ਜੇ ਕਿਤੇ ਮੱਸਿਆ ਤੇ ਚਲੇ ਜਾਣ ਕਈ ਥਾਈਂ ਤੇ ਮਾਈਆਂ ਦੀਆਂ ਸਾਰੀਆਂ ਡੰਡੀਆਂ ਸੋਨੇ ਦੀਆਂ ਸਣੇ ਕੰਨਾਂ ਦੇ ਵੱਢ ਕੇ ਲੈ ਜਾਂਦੇ ਐ, ਅਤੇ ਨੱਕ ਵੀ ਕਈਆਂ ਦੇ ਵੱਢੇ ਜਾਂਦੇ ਐ, ਕਈਆਂ ਦੇ ਹੱਥ ਖਿੱਚ ਲੈਂਦੇ ਐ। ਇਸ ਪ੍ਰਕਾਰ ਸਾਧ ਸੰਗਤ ਦੀ ਹਾਲਤ ਹੁੰਦੀ ਹੈ। ਸੋ ਵਾਹਿਗੁਰੂ ਦੀ ਰਜ਼ਾ ਵੀ ਜਿਹੜੇ ਨਹੀਂ ਚੱਲਦੇ, ਆਪਣੀ ਮਰਜ਼ੀ ਕਰਦੇ ਐ, ਇਸ ਪ੍ਰਕਾਰ ਉਹ ਦੁੱਖ ਕਲੇਸ਼ ਹੁੰਦਾ ਹੈ। ਮਹਾਰਾਜ ਤਾਂ ਸ਼ਿੰਗਾਰ ਇਹ ਦੱਸਦੇ ਆ, ਸੁਣੋ।
ਭੈ ਕਾ ਸਹਿਜ ਸੀਗਾਰ ਕਰਹੁ।
ਜਿਹੜਾ ਭੈ ਪਤੀ ਦਾ ਰੱਖਣਾ, ਹਰ ਵਕਤ ਅੰਗ ਸੰਗ ਸਮਝਣਾ ਤੇ ਸ਼ਾਂਤ ਚਿੱਤ ਰਹਿਣਾ ਹੈ, ਇਹ ਸਹੀ ਜਿਹੀ ਸ਼ਿੰਗਾਰ ਕਰੋ। ਇਵੇਂ ਵਾਹਿਗੁਰੂ ਦਾ ਜਿਹੜਾ ਭੈ ਅੰਗ ਸੰਗ ਸਮਝਣਾ, ਸ਼ਾਂਤੀ ਚਿੱਤ ਰੱਖਣੀ ਹੈ, ਇਹੋ ਸ਼ਿੰਗਾਰ ਮਹਾਰਾਜ ਦੀ ਪ੍ਰਾਪਤੀ ਵਾਸਤੇ ਕਰੋ।